ਇਸ ਵੇਲੇ ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਈਰਾਨ ਦੇ ਆਇਲ ਰਿਫਾਈਨਰੀ ਦੇ ਉੱਤੇ ਹਮਲੇ ਦੇ ਬਾਅਦ ਹੁਣ ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ ਹੋਰ ਵਾਧਾ ਹੋ ਸਕਦਾ, ਜਿਸ ਦੇ ਨਾਲ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਵੀ ਵਾਧਾ ਹੋ ਸਕਦਾ। ਕਹਿ ਸਕਦੇ ਹਾਂ ਕਿ ਆਮ ਬੰਦੇ ਦੀ ਜੇਬ ਦੇ ਉੱਤੇ ਭਾਰੀ ਬੋਝ ਪੈ ਸਕਦਾ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਤਾਂ ਕੱਚੇ ਤੇਲ ਦੀ ਕੀਮਤ ਦੇ ਵਿੱਚ 13% ਤੱਕ ਵਾਧਾ ਹੋ ਚੁੱਕਿਆ। 77 ਡਾਲਰ ਜਿਹੜੇ ਨੇ ਪ੍ਰਤੀ ਬੈਰਲ ਜਿਹੜੀ ਹੈ ਉਹ ਵੱਧ ਚੁੱਕੇ ਨੇ। ਪਹਿਲਾਂ ਨਾਲੋਂ ਕੀਮਤ ਨਾਲੋਂ 77 ਡਾਲਰ ਜਿਹੜੇ ਨੇ ਉਹ ਵੱਧ ਚੁੱਕੇ ਨੇ ਪ੍ਰਤੀ ਬੈਰਲ। ਤੇ ਦੱਸ ਦੇਣਾ ਚਾਹੁੰਦੇ ਹਾਂ ਕਿ 159 ਲੀਟਰ ਇੱਕ ਬੈਰਲ ਦੇ ਵਿੱਚ ਜਿਹੜਾ ਹੈ ਉਹ ਕੱਚਾ ਤੇਲ ਮਿਲਦਾ ਹੈ। ਤਾਂ ਕੱਚੇ ਤੇਲ ਦੀਆਂ ਕੀਮਤਾਂ ਵਿੱਚ ਵਾਧਾ ਹੋਣ ਦੇ ਨਾਲ ਨਾਲ ਆਮ ਬੰਦਾ ਵੀ ਜਿਹੜਾ ਇਸ ਦੇ ਨਾਲ ਪ੍ਰਭਾਵਿਤ ਹੋਵੇਗਾ, ਕਿਉਂਕਿ ਈਰਾਨ ਤੋਂ ਤੇਲ ਜਿਹੜਾ ਆ ਕਾਫੀ ਸਾਰੇ ਦੇਸ਼ਾਂ ਦੇ ਵਿੱਚ ਜਾਂਦਾ ਆ, ਤਾਂ ਭਾਰਤ ਦੇ ਵਿੱਚ ਵੀ ਤੇਲ ਆਉਂਦਾ ਹੈ, ਤਾਂ ਭਾਰਤ ਨੂੰ ਵੀ ਜਿਹੜਾ ਆ ਇਸ ਦਾ ਕਹਿ ਸਕਦੇ ਆ ਕਿ ਜੇਬ ਦੇ ਉੱਤੇ ਬੋਝ ਪੈ ਸਕਦਾ। ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਸਕਦਾ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 100 ਤੋਂ 150 ਰੁਪਏ ਪ੍ਰਤੀ ਲੀਟਰ ਤੇਲ ਜਾ ਸਕਦਾ ਹੈ, ਜੇਕਰ ਜੰਗ ਨਹੀਂ ਰੁਕਦੀ, ਜੇਕਰ ਇਜ਼ਰਾਈਲ ਦੇ ਵੱਲੋਂ ਈਰਾਨ ਦੇ ਜਿਹੜੇ ਆ ਹੋਰ ਆਇਲ ਰਿਫਾਈਨਰੀਜ਼ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਉਹਨਾਂ ਨੂੰ ਤਬਾਹ ਕੀਤਾ ਜਾਂਦਾ, ਤਾਂ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਹੋਰ ਵਾਧਾ ਹੋ ਸਕਦਾ ਹੈ। ਤਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਈਰਾਨ ਤੇ ਇਜ਼ਰਾਈਲ ਲਗਾਤਾਰ ਇੱਕ ਦੂਜੇ ਦੇ ਉੱਤੇ ਤਿੱਖੇ ਹਮਲੇ ਕਰ ਰਹੇ ਨੇ, ਲਗਾਤਾਰ ਉਹਨਾਂ ਦੇ ਵੱਲੋਂ ਜਿਹੜੇ ਆ ਹਮਲੇ ਵਧਾਏ ਜਾ ਰਹੇ ਨੇ, ਜਿਸ ਕਰਕੇ ਚਿੰਤਾ ਜਿਹੜੀ ਆ ਉਹ ਪੂਰੀ ਦੁਨੀਆ ਦੇ ਵਿੱਚ ਬਣੀ ਹੋਈ ਹੈ ਇਜ਼ਰਾਈਲ ਤੇ ਈਰਾਨ ਦੀ ਜੰਗ ਨੂੰ ਲੈ ਕੇ, ਕਿਉਂਕਿ ਈਰਾਨ ਨਿਊਕਲੀਅਰ ਵੈਪਨ ਤਿਆਰ ਕਰਦਾ। 2015 ਦੇ ਵਿੱਚ ਉਹਨਾਂ ਦੇ ਨਾਲ ਜੋ ਡੀਲ ਹੋਈ ਸੀਗੀ, ਹਾਲਾਂਕਿ ਉਸ ਡੀਲ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਨਿਊਕਲੀਅਰ ਵੈਪਨ ਜਿਹੜੇ ਉਹਨਾਂ ਵੱਲੋਂ ਤਿਆਰ ਨਹੀਂ ਕੀਤੇ ਜਾਣਗੇ, ਜੋ ਪਰਮਾਣੂ ਊਰਜਾ ਆ ਜਿਹੜੀ ਉਸ ਦਾ ਇਸਤੇਮਾਲ ਬੰਬ ਬਣਾਉਣ ਦੇ ਲਈ ਨਹੀਂ ਕੀਤਾ ਜਾਵੇਗਾ। ਪਰ 2018 ਵਿੱਚ ਟਰੰਪ ਦੇ ਵੱਲੋਂ ਇਸ ਡੀਲ ਨੂੰ ਰੱਦ ਕਰ ਦਿੱਤਾ ਜਾਂਦਾ ਹੈ ਤੇ ਬਦਤਰ ਜਿਹੜੀ ਹੈ ਡੀਲ ਇਹ ਦੱਸੀ ਜਾਂਦੀ, ਜਿਸ ਦੇ ਬਾਅਦ ਫਿਰ ਦੁਬਾਰਾ ਹੁਣ ਟਰੰਪ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਕਿ ਈਰਾਨ ਦੇ ਨਾਲ ਦੁਬਾਰਾ ਡੀਲ ਹੋ ਸਕੇ, ਉਸ ਦੇ ਤਰੀਕੇ ਦੇ ਨਾਲ ਡੀਲ ਹੋ ਸਕੇ, ਨਵੇਂ ਸਿਰੇ ਤੋਂ ਡੀਲ ਹੋ ਸਕੇ, ਪਰ ਉਹ ਡੀਲ ਜਿਹੜੀ ਹੈ ਸਿਰੇ ਨਹੀਂ ਚੜ੍ਹੀ। ਪੰਜ ਦੌਰਾਂ ਦੀ ਮੀਟਿੰਗ ਜਿਹੜੀ ਹੈ ਹੋ ਚੁੱਕੀ ਸੀਗੀ, ਤਾਂ ਛੇਵੇਂ ਦੌਰ ਦੀ ਮੀਟਿੰਗ ਸੀਗੀ, ਪਰ ਉਸ ਮੀਟਿੰਗ ਤੋਂ ਪਹਿਲਾਂ ਹੀ ਇਜ਼ਰਾਈਲ ਈਰਾਨ ਦੇ ਉੱਤੇ ਹਮਲਾ ਕਰ ਦਿੰਦਾ ਹੈ ਤੇ ਦੋਵੇਂ ਮੁਲਕ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਜਾਂਦੇ, ਜਿਸ ਦੇ ਵਿੱਚ ਈਰਾਨ ਦੇ ਵੱਲੋਂ ਸਿੱਧੇ ਤੌਰ ਤੇ ਇਸ ਡੀਲ ਨੂੰ ਕਿ ਇਸ ਡੀਲ ਦੀ ਜੋ ਮੀਟਿੰਗ ਹੋਣੀ ਸੀ ਉਸ ਨੂੰ ਰੱਦ ਕਰ ਦਿੱਤਾ। ਛੇਵੇਂ ਦੌਰ ਦੀ ਜੋ ਮੀਟਿੰਗ ਸੀਗੀ ਉਸ ਨੂੰ ਰੱਦ ਕਰ ਦਿੱਤਾ ਤੇ ਕਿਹਾ ਕਿ ਹੁਣ ਗੱਲ ਕਰਨ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਜਦੋਂ ਅਟੈਕ ਹੀ ਕਰ ਦਿੱਤਾ। ਹਾਲਾਂਕਿ ਅਮਰੀਕਾ ਨੇ ਸਿੱਧੀਆਂ ਧਮਕੀਆਂ ਵੀ ਈਰਾਨ ਨੂੰ ਦਿੱਤੀਆਂ ਨੇ, ਉਸ ਦੇ ਵਿਚਾਲੇ ਈਰਾਨ ਜਿਹੜਾ ਹੈ ਉਹ ਜਵਾਬੀ ਹਮਲੇ ਕਰ ਰਿਹਾ। ਹਾਲਾਂਕਿ ਹਮਲੇ ਕਿੱਥੇ ਜਾ ਕੇ ਰੁਕਣਗੇ, ਕਿੱਥੇ ਤੱਕ ਇਸ ਦਾ ਸੇਕ ਪਹੁੰਚੂਗਾ, ਇਹ ਦੇਖਣ ਵਾਲਾ ਹੋ ਸਕਦਾ। ਪਰ ਜਿਹੜਾ ਸੇਕ ਇਕਨੋਮੀ ਉੱਤੇ ਪੈਣਾ ਆ, ਉਹ ਪੈ ਰਿਹਾ, ਕਿਉਂਕਿ ਜੇਕਰ ਕੱਚੇ ਤੇਲ ਦੀਆਂ ਕੀਮਤਾਂ ਵਧੀਆਂ, ਉਸ ਦੇ ਨਾਲ ਪੈਟਰੋਲ ਡੀਜ਼ਲ ਦੀ ਕੀਮਤ ਦੇ ਵਿੱਚ ਵੀ ਵਾਧਾ ਹੋਵੇਗਾ। ਤਾਂ ਅੰਤਰਰਾਸ਼ਟਰੀ ਪੱਧਰ ਉੱਤੇ ਜਿੱਥੇ ਜੀਓਪੋਲਿਟਿਕਸ ਬਦਲ ਰਹੀ ਹੈ, ਉੱਥੇ ਇਕਨੋਮੀ ਦੇ ਉੱਤੇ ਵੀ ਵੱਡਾ ਇਫੈਕਟ ਇਸ ਚੀਜ਼ ਦਾ ਪੈਂਦਾ ਹੋਇਆ ਨਜ਼ਰ ਆ ਰਿਹਾ। ਪਰਮਾਣੂ ਜਿਹੜੀ ਹੈ ਡੀਲ ਅੜਿੱਕਾ ਬਣਦੀ ਹੋਈ ਨਜ਼ਰ ਆ ਰਹੀ ਹੈ। ਪਰਮਾਣੂ ਬੰਬ ਬਣਾਉਣੇ ਇੱਕ ਕਹਿ ਸਕਦੇ ਹਾਂ ਕਿ ਉਸ ਦੇ ਕਰਕੇ ਇਹ ਜੰਗ ਲੱਗੀ ਹੈ ਤੇ ਇਸ ਜੰਗ ਦੇ ਵਿੱਚ ਕਿਹੋ ਜਿਹਾ ਨੁਕਸਾਨ ਹੁੰਦਾ, ਉਹ ਦੇਖਣ ਵਾਲਾ ਹੋ ਸਕਦਾ। ਹਾਲਾਂਕਿ ਈਰਾਨ ਦੇ ਵੱਲੋਂ ਜੋ ਆਪਣੇ ਪਰਮਾਣੂ ਜਿਹੜੇ ਵੈਪਨ ਤਿਆਰ ਕੀਤੇ ਜਾ ਰਹੇ ਨੇ, ਉਹ ਬਹੁਤ ਹੀ ਖਤਰਨਾਕ ਹੋ ਸਕਦੇ ਨੇ ਆਉਣ ਵਾਲੇ ਸਮੇਂ ਵਿੱਚ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਦੁਨੀਆ ਦੇ ਵਿੱਚ ਚਿੰਤਾ ਵੀ ਹੈ। ਪਰ ਦੂਸਰੇ ਪਾਸੇ ਈਰਾਨ ਦਾ ਇਹ ਮੰਨਣਾ ਹੈ ਕਿ ਸਿੱਧੇ ਤੌਰ ਤੇ ਉਹ ਕਿਸੇ ਦੇ ਅਧੀਨ ਨਹੀਂ ਹੈਗਾ, ਉਹ ਜਿਹੜਾ ਵੈਪਨ ਕਿਸੇ ਤਰੀਕੇ ਦੇ ਤਿਆਰ ਨਹੀਂ ਕਰਦਾ ਜਾਂ ਫਿਰ ਜੇ ਇੱਕ ਵੈਪਨ ਤਿਆਰ ਕਰਦਾ, ਉਹ ਆਪਣੇ ਤੱਕ ਸੀਮਤ ਰੱਖਦਾ, ਉਸ ਦਾ ਮਕਸਦ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਜਿਹੜਾ ਆ ਨਹੀਂ ਹੈਗਾ। ਹਾਲਾਂਕਿ ਪਹਿਲਾਂ ਡੀਲ ਦੇ ਵਿੱਚ ਉਸਨੇ ਇਹ ਕਿਹਾ ਸੀਗਾ ਕਿ ਆਪਾਂ ਇਹ ਜੋ ਪਰਮਾਣੂ ਊਰਜਾ ਆ, ਉਹ ਵੈਪਨ ਬਣਾਉਣ ਲਈ ਇਸਤੇਮਾਲ ਨਹੀਂ ਕਰਾਂਗੇ, ਪਰ ਹੁਣ ਉਹਨਾਂ ਦੇ ਵੱਲੋਂ ਜਿਹੜਾ ਆ ਸਿੱਧੇ ਤੌਰ ਤੇ ਜਿਸ ਤਰੀਕੇ ਨਾਲ ਵੈਪਨ ਤਿਆਰ ਕੀਤੇ ਗਏ ਨੇ, ਜੋ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਉਲੰਘਣਾ ਕੀਤੀ ਜਾ ਰਹੀ ਹੈ ਜੋ ਡੀਲ ਪਹਿਲਾਂ ਹੋਈ ਸੀ, ਤਾਂ ਉਸ ਦੇ ਬਾਅਦ ਜਿਹੜਾ ਈਰਾਨ ਦੇ ਵੱਲੋਂ ਵੈਪਨ ਤਿਆਰ ਕੀਤੇ ਗਏ, ਤਾਂ ਇਜ਼ਰਾਈਲ ਨੇ ਪਹਿਲਾਂ ਵੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਜ਼ਰਾਈਲ ਦੇ ਵੱਲੋਂ ਪਹਿਲਾਂ ਵੀ ਅਟੈਕ ਕੀਤਾ ਜਾ ਚੁੱਕਿਆ, ਜਿਸ ਦੇ ਜਵਾਬ ਦੇ ਵਿੱਚ ਈਰਾਨ ਨੇ ਵੀ ਇਜ਼ਰਾਈਲ ਉੱਤੇ ਪਹਿਲਾਂ ਪਿਛਲੇ ਸਾਲ ਵੀ ਅਟੈਕ ਕੀਤਾ ਸੀ, ਕਈ ਸਾਰੀਆਂ ਬੈਲਿਸਟਿਕ ਮਿਜ਼ਾਈਲਾਂ ਦਾਗੀਆਂ ਸਨ। ਤਾਂ ਹੁਣ ਉਸ ਦੇ ਬਾਅਦ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਹੁਣ ਦੋਵੇਂ ਮੁਲਕ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਗਏ, ਕਿਉਂਕਿ ਇਸ ਵਾਰ ਜਦੋਂ ਇਜ਼ਰਾਈਲ ਨੇ ਅਟੈਕ ਕੀਤਾ ਤਾਂ ਨਾਲੋਂ ਨਾਲ ਜਵਾਬੀ ਕਾਰਵਾਈ ਜਿਹੜੀ ਹੈ ਈਰਾਨ ਦੇ ਵੱਲੋਂ ਕੀਤੀ ਗਈ ਹੈ ਤੇ ਯੂਐਸ ਦੇ ਵੱਲੋਂ ਵੀ ਸਿੱਧੀ ਧਮਕੀ ਈਰਾਨ ਨੂੰ ਦੇ ਦਿੱਤੀ ਗਈ ਹੈ ਕਿ ਜੇਕਰ ਉਸਨੇ ਡੀਲ ਨਾ ਕੀਤੀ ਤਾਂ ਆਪਣਾ ਖਮਿਆਜਾ ਭੁਗਤਣ ਲਈ ਤਿਆਰ ਰਹੇ, ਕਿਉਂਕਿ ਅਸੀਂ ਅਜਿਹੀ ਤਬਾਹੀ ਲਿਆਵਾਂਗੇ ਜਿਹੜੀ ਦੁਨੀਆ ਨੇ ਕਦੇ ਵੀ ਨਹੀਂ ਦੇਖੀ। ਇਸ ਵੇਲੇ ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਈਰਾਨ ਦੇ ਆਇਲ ਰਿਫਾਈਨਰੀ ਦੇ ਉੱਤੇ ਹਮਲੇ ਦੇ ਬਾਅਦ ਹੁਣ ਕੱਚੇ ਤੇਲ ਦੀਆਂ ਕੀਮਤਾਂ ਦੇ ਵਿੱਚ ਹੋਰ ਵਾਧਾ ਹੋ ਸਕਦਾ, ਜਿਸ ਦੇ ਨਾਲ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਵਿੱਚ ਵੀ ਵਾਧਾ ਹੋ ਸਕਦਾ। ਕਹਿ ਸਕਦੇ ਹਾਂ ਕਿ ਆਮ ਬੰਦੇ ਦੀ ਜੇਬ ਦੇ ਉੱਤੇ ਭਾਰੀ ਬੋਝ ਪੈ ਸਕਦਾ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਤੋਂ ਪਹਿਲਾਂ ਜੇ ਗੱਲ ਕਰ ਲਈਏ ਤਾਂ ਕੱਚੇ ਤੇਲ ਦੀ ਕੀਮਤ ਦੇ ਵਿੱਚ 13% ਤੱਕ ਵਾਧਾ ਹੋ ਚੁੱਕਿਆ। 77 ਡਾਲਰ ਜਿਹੜੇ ਨੇ ਪ੍ਰਤੀ ਬੈਰਲ ਜਿਹੜੀ ਹੈ ਉਹ ਵੱਧ ਚੁੱਕੇ ਨੇ। ਪਹਿਲਾਂ ਨਾਲੋਂ ਕੀਮਤ ਨਾਲੋਂ 77 ਡਾਲਰ ਜਿਹੜੇ ਨੇ ਉਹ ਵੱਧ ਚੁੱਕੇ ਨੇ ਪ੍ਰਤੀ ਬੈਰਲ। ਤੇ ਦੱਸ ਦੇਣਾ ਚਾਹੁੰਦੇ ਹਾਂ ਕਿ 159 ਲੀਟਰ ਇੱਕ ਬੈਰਲ ਦੇ ਵਿੱਚ ਜਿਹੜਾ ਉਹ ਕੱਚਾ ਤੇਲ ਮਿਲਦਾ ਹੈ, ਤਾਂ ਕੱਚੇ ਤੇਲ ਦੀਆਂ ਕੀਮਤਾਂ ਵਿੱਚ ਵਾਧਾ ਹੋਣ ਦੇ ਨਾਲ ਨਾਲ ਆਮ ਬੰਦਾ ਵੀ ਜਿਹੜਾ ਇਸ ਦੇ ਨਾਲ ਪ੍ਰਭਾਵਿਤ ਹੋਵੇਗਾ, ਕਿਉਂਕਿ ਈਰਾਨ ਤੋਂ ਤੇਲ ਜਿਹੜਾ ਆ ਕਾਫੀ ਸਾਰੇ ਦੇਸ਼ਾਂ ਦੇ ਵਿੱਚ ਜਾਂਦਾ ਆ, ਤਾਂ ਭਾਰਤ ਦੇ ਵਿੱਚ ਵੀ ਤੇਲ ਆਉਂਦਾ ਹੈ, ਤਾਂ ਭਾਰਤ ਨੂੰ ਵੀ ਜਿਹੜਾ ਆ ਇਸ ਦਾ ਕਹਿ ਸਕਦੇ ਆ ਕਿ ਜੇਬ ਦੇ ਉੱਤੇ ਬੋਝ ਪੈ ਸਕਦਾ। ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋ ਸਕਦਾ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। 100 ਤੋਂ 150 ਰੁਪਏ ਪ੍ਰਤੀ ਲੀਟਰ ਤੇਲ ਜਾ ਸਕਦਾ ਹੈ ਜੇਕਰ ਜੰਗ ਨਹੀਂ ਰੁਕਦੀ, ਜੇਕਰ ਇਜ਼ਰਾਈਲ ਦੇ ਵੱਲੋਂ ਈਰਾਨ ਦੇ ਜਿਹੜੇ ਆ ਹੋਰ ਆਇਲ ਰਿਫਾਈਨਰੀਜ਼ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਉਹਨਾਂ ਨੂੰ ਤਬਾਹ ਕੀਤਾ ਜਾਂਦਾ, ਤਾਂ ਪੈਟਰੋਲ ਤੇ ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਹੋਰ ਵਾਧਾ ਹੋ ਸਕਦਾ ਹੈ। ਤਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਈਰਾਨ ਤੇ ਇਜ਼ਰਾਈਲ ਲਗਾਤਾਰ ਇੱਕ ਦੂਜੇ ਦੇ ਉੱਤੇ ਤਿੱਖੇ ਹਮਲੇ ਕਰ ਰਹੇ ਨੇ, ਲਗਾਤਾਰ ਉਹਨਾਂ ਦੇ ਵੱਲੋਂ ਜਿਹੜੇ ਆ ਹਮਲੇ ਵਧਾਏ ਜਾ ਰਹੇ ਨੇ, ਜਿਸ ਕਰਕੇ ਚਿੰਤਾ ਜਿਹੜੀ ਆ ਉਹ ਪੂਰੀ ਦੁਨੀਆ ਦੇ ਵਿੱਚ ਬਣੀ ਹੋਈ ਹੈ ਇਜ਼ਰਾਈਲ ਤੇ ਈਰਾਨ ਦੀ ਜੰਗ ਨੂੰ ਲੈ ਕੇ, ਕਿਉਂਕਿ ਈਰਾਨ ਨਿਊਕਲੀਅਰ ਵੈਪਨ ਤਿਆਰ ਕਰਦਾ। 2015 ਦੇ ਵਿੱਚ ਉਹਨਾਂ ਦੇ ਨਾਲ ਜੋ ਡੀਲ ਹੋਈ ਸੀਗੀ, ਹਾਲਾਂਕਿ ਉਸ ਡੀਲ ਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਨਿਊਕਲੀਅਰ ਵੈਪਨ ਜਿਹੜੇ ਉਹਨਾਂ ਵੱਲੋਂ ਤਿਆਰ ਨਹੀਂ ਕੀਤੇ ਜਾਣਗੇ, ਜੋ ਪਰਮਾਣੂ ਊਰਜਾ ਆ ਜਿਹੜੀ ਉਸ ਦਾ ਇਸਤੇਮਾਲ ਬੰਬ ਬਣਾਉਣ ਦੇ ਲਈ ਨਹੀਂ ਕੀਤਾ ਜਾਵੇਗਾ। ਪਰ 2018 ਵਿੱਚ ਟਰੰਪ ਦੇ ਵੱਲੋਂ ਇਸ ਡੀਲ ਨੂੰ ਰੱਦ ਕਰ ਦਿੱਤਾ ਜਾਂਦਾ ਹੈ ਤੇ ਬਦਤਰ ਜਿਹੜੀ ਹੈ ਡੀਲ ਇਹ ਦੱਸੀ ਜਾਂਦੀ, ਜਿਸ ਦੇ ਬਾਅਦ ਫਿਰ ਦੁਬਾਰਾ ਹੁਣ ਟਰੰਪ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ ਕਿ ਈਰਾਨ ਦੇ ਨਾਲ ਦੁਬਾਰਾ ਡੀਲ ਹੋ ਸਕੇ, ਉਸ ਦੇ ਤਰੀਕੇ ਦੇ ਨਾਲ ਡੀਲ ਹੋ ਸਕੇ, ਨਵੇਂ ਸਿਰੇ ਤੋਂ ਡੀਲ ਹੋ ਸਕੇ, ਪਰ ਉਹ ਡੀਲ ਜਿਹੜੀ ਆ ਸਿਰੇ ਨਹੀਂ ਚੜ੍ਹੀ। ਪੰਜ ਦੌਰਾਂ ਦੀ ਮੀਟਿੰਗ ਜਿਹੜੀ ਆ ਹੋ ਚੁੱਕੀ ਸੀਗੀ, ਤਾਂ ਛੇਵੇਂ ਦੌਰ ਦੀ ਮੀਟਿੰਗ ਸੀਗੀ, ਪਰ ਉਸ ਮੀਟਿੰਗ ਤੋਂ ਪਹਿਲਾਂ ਹੀ ਇਜ਼ਰਾਈਲ ਈਰਾਨ ਦੇ ਉੱਤੇ ਹਮਲਾ ਕਰ ਦਿੰਦਾ ਹੈ ਤੇ ਦੋਵੇਂ ਮੁਲਕ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਜਾਂਦੇ, ਜਿਸ ਦੇ ਵਿੱਚ ਈਰਾਨ ਦੇ ਵੱਲੋਂ ਸਿੱਧੇ ਤੌਰ ਤੇ ਇਸ ਡੀਲ ਨੂੰ ਕਿ ਇਸ ਡੀਲ ਦੀ ਜੋ ਮੀਟਿੰਗ ਹੋਣੀ ਸੀ ਉਸ ਨੂੰ ਰੱਦ ਕਰ ਦਿੱਤਾ। ਛੇਵੇਂ ਦੌਰ ਦੀ ਜੋ ਮੀਟਿੰਗ ਸੀਗੀ ਉਸ ਨੂੰ ਰੱਦ ਕਰ ਦਿੱਤਾ ਤੇ ਕਿਹਾ ਕਿ ਹੁਣ ਗੱਲ ਕਰਨ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ ਜਦੋਂ ਅਟੈਕ ਹੀ ਕਰ ਦਿੱਤਾ। ਹਾਲਾਂਕਿ ਅਮਰੀਕਾ ਨੇ ਸਿੱਧੀਆਂ ਧਮਕੀਆਂ ਵੀ ਈਰਾਨ ਨੂੰ ਦਿੱਤੀਆਂ ਨੇ, ਉਸ ਦੇ ਵਿਚਾਲੇ ਈਰਾਨ ਜਿਹੜਾ ਹੈ ਉਹ ਜਵਾਬੀ ਹਮਲੇ ਕਰ ਰਿਹਾ। ਹਾਲਾਂਕਿ ਹਮਲੇ ਕਿੱਥੇ ਜਾ ਕੇ ਰੁਕਣਗੇ, ਕਿੱਥੇ ਤੱਕ ਇਸ ਦਾ ਸੇਕ ਪਹੁੰਚੂਗਾ, ਇਹ ਦੇਖਣ ਵਾਲਾ ਹੋ ਸਕਦਾ। ਪਰ ਜਿਹੜਾ ਸੇਕ ਇਕਨੋਮੀ ਉੱਤੇ ਪੈਣਾ ਆ ਉਹ ਪੈ ਰਿਹਾ, ਕਿਉਂਕਿ ਜੇਕਰ ਕੱਚੇ ਤੇਲ ਦੀਆਂ ਕੀਮਤਾਂ ਵਧੀਆਂ, ਉਸ ਦੇ ਨਾਲ ਪੈਟਰੋਲ ਡੀਜ਼ਲ ਦੀ ਕੀਮਤ ਦੇ ਵਿੱਚ ਵੀ ਵਾਧਾ ਹੋਵੇਗਾ। ਤਾਂ ਅੰਤਰਰਾਸ਼ਟਰੀ ਪੱਧਰ ਉੱਤੇ ਜਿੱਥੇ ਜੀਓਪੋਲਿਟਿਕਸ ਬਦਲ ਰਹੀ ਹੈ, ਉੱਥੇ ਇਕਨੋਮੀ ਦੇ ਉੱਤੇ ਵੀ ਵੱਡਾ ਇਫੈਕਟ ਇਸ ਚੀਜ਼ ਦਾ ਪੈਂਦਾ ਹੋਇਆ ਨਜ਼ਰ ਆ ਰਿਹਾ। ਪਰਮਾਣੂ ਜਿਹੜੀ ਹੈ ਡੀਲ ਅੜਿੱਕਾ ਬਣਦੀ ਹੋਈ ਨਜ਼ਰ ਆ ਰਹੀ ਹੈ। ਪਰਮਾਣੂ ਬੰਬ ਬਣਾਉਣੇ ਇੱਕ ਕਹਿ ਸਕਦੇ ਹਾਂ ਕਿ ਉਸ ਦੇ ਕਰਕੇ ਇਹ ਜੰਗ ਲੱਗੀ ਹੈ ਤੇ ਇਸ ਜੰਗ ਦੇ ਵਿੱਚ ਕਿਹੋ ਜਿਹਾ ਨੁਕਸਾਨ ਹੁੰਦਾ, ਉਹ ਦੇਖਣ ਵਾਲਾ ਹੋ ਸਕਦਾ। ਹਾਲਾਂਕਿ ਈਰਾਨ ਦੇ ਵੱਲੋਂ ਜੋ ਆਪਣੇ ਪਰਮਾਣੂ ਜਿਹੜੇ ਵੈਪਨ ਤਿਆਰ ਕੀਤੇ ਜਾ ਰਹੇ ਨੇ, ਉਹ ਬਹੁਤ ਹੀ ਖਤਰਨਾਕ ਹੋ ਸਕਦੇ ਨੇ ਆਉਣ ਵਾਲੇ ਸਮੇਂ ਵਿੱਚ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਦੁਨੀਆ ਦੇ ਵਿੱਚ ਚਿੰਤਾ ਵੀ ਹੈ। ਪਰ ਦੂਸਰੇ ਪਾਸੇ ਈਰਾਨ ਦਾ ਇਹ ਮੰਨਣਾ ਹੈ ਕਿ ਸਿੱਧੇ ਤੌਰ ਤੇ ਉਹ ਕਿਸੇ ਦੇ ਅਧੀਨ ਨਹੀਂ ਹੈਗਾ, ਉਹ ਜਿਹੜਾ ਵੈਪਨ ਕਿਸੇ ਤਰੀਕੇ ਦੇ ਤਿਆਰ ਨਹੀਂ ਕਰਦਾ ਜਾਂ ਫਿਰ ਜੇ ਇੱਕ ਵੈਪਨ ਤਿਆਰ ਕਰਦਾ, ਉਹ ਆਪਣੇ ਤੱਕ ਸੀਮਤ ਰੱਖਦਾ, ਉਸ ਦਾ ਮਕਸਦ ਕਿਸੇ ਨੂੰ ਨੁਕਸਾਨ ਪਹੁੰਚਾਉਣਾ ਜਿਹੜਾ ਆ ਨਹੀਂ ਹੈਗਾ। ਹਾਲਾਂਕਿ ਪਹਿਲਾਂ ਡੀਲ ਦੇ ਵਿੱਚ ਉਸਨੇ ਇਹ ਕਿਹਾ ਸੀਗਾ ਕਿ ਆਪਾਂ ਇਹ ਜੋ ਪਰਮਾਣੂ ਊਰਜਾ ਆ, ਉਹ ਵੈਪਨ ਬਣਾਉਣ ਲਈ ਇਸਤੇਮਾਲ ਨਹੀਂ ਕਰਾਂਗੇ, ਪਰ ਹੁਣ ਉਹਨਾਂ ਦੇ ਵੱਲੋਂ ਜਿਹੜਾ ਆ ਸਿੱਧੇ ਤੌਰ ਤੇ ਜਿਸ ਤਰੀਕੇ ਨਾਲ ਵੈਪਨ ਤਿਆਰ ਕੀਤੇ ਗਏ ਨੇ, ਜੋ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਉਲੰਘਣਾ ਕੀਤੀ ਜਾ ਰਹੀ ਹੈ ਜੋ ਡੀਲ ਪਹਿਲਾਂ ਹੋਈ ਸੀ, ਤਾਂ ਉਸ ਦੇ ਬਾਅਦ ਜਿਹੜਾ ਈਰਾਨ ਦੇ ਵੱਲੋਂ ਵੈਪਨ ਤਿਆਰ ਕੀਤੇ ਗਏ, ਤਾਂ ਇਜ਼ਰਾਈਲ ਨੇ ਪਹਿਲਾਂ ਵੀ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਇਜ਼ਰਾਈਲ ਦੇ ਵੱਲੋਂ ਪਹਿਲਾਂ ਵੀ ਅਟੈਕ ਕੀਤਾ ਜਾ ਚੁੱਕਿਆ, ਜਿਸ ਦੇ ਜਵਾਬ ਦੇ ਵਿੱਚ ਈਰਾਨ ਨੇ ਵੀ ਇਜ਼ਰਾਈਲ ਉੱਤੇ ਪਹਿਲਾਂ ਪਿਛਲੇ ਸਾਲ ਵੀ ਅਟੈਕ ਕੀਤਾ ਸੀ, ਕਈ ਸਾਰੀਆਂ ਬੈਲਿਸਟਿਕ ਮਿਜ਼ਾਈਲਾਂ ਦਾਗੀਆਂ ਸਨ। ਤਾਂ ਹੁਣ ਉਸ ਦੇ ਬਾਅਦ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਹੁਣ ਦੋਵੇਂ ਮੁਲਕ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਗਏ, ਕਿਉਂਕਿ ਇਸ ਵਾਰ ਜਦੋਂ ਇਜ਼ਰਾਈਲ ਨੇ ਅਟੈਕ ਕੀਤਾ ਤਾਂ ਨਾਲੋਂ ਨਾਲ ਜਵਾਬੀ ਕਾਰਵਾਈ ਜਿਹੜੀ ਹੈ ਈਰਾਨ ਦੇ ਵੱਲੋਂ ਕੀਤੀ ਗਈ ਹੈ ਤੇ ਯੂਐਸ ਦੇ ਵੱਲੋਂ ਵੀ ਸਿੱਧੀ ਧਮਕੀ ਈਰਾਨ ਨੂੰ ਦੇ ਦਿੱਤੀ ਗਈ ਹੈ ਕਿ ਜੇਕਰ ਉਸਨੇ ਡੀਲ ਨਾ ਕੀਤੀ ਤਾਂ ਆਪਣਾ ਖਮਿਆਜਾ ਭੁਗਤਣ ਲਈ ਤਿਆਰ ਰਹੇ, ਕਿਉਂਕਿ ਅਸੀਂ ਅਜਿਹੀ ਤਬਾਹੀ ਲਿਆਵਾਂਗੇ ਜਿਹੜੀ ਦੁਨੀਆ ਨੇ ਕਦੇ ਵੀ ਨਹੀਂ।